ਸਭ ਤੋਂ ਪਹਿਲੀ ਗੱਲ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਦ ਦਾ ਯੁੱਧ ਨਸ਼ੇ ਵਿਰੁੱਧ ਕੀਤਾ, ਇਹ ਪੋਲੀਟੀਕਲ ਪਾਰਟੀਆਂ ਵਿਰੋਧ ਕਰ ਰਹੀਆਂ। ਪਹਿਲਾਂ ਇਹ ਇੱਕ ਗੱਲ ਕਹਿੰਦੀਆਂ ਸੀਗੀਆਂ ਕਿ ਜੀ ਇਹ ਤਾਂ ਛੋਟੇ-ਛੋਟੇ ਲੋਕਾਂ ਨੂੰ ਫੜੀ ਜਾ ਰਹੇ ਨੇ, ਇਹ ਮੇਨ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਫੜ ਨਹੀਂ ਰਹੇ। ਇਹਨਾਂ ਦੇ ਹੀ ਕਈ ਬੀਜੇਪੀ ਵਾਲੇ ਵੀ ਬੈਠੇ, ਕਾਂਗਰਸ ਵਾਲੇ ਬੈਠੇ, ਇਹਨਾਂ ਦੇ ਲੀਡਰ ਪਹਿਲਾਂ ਕਹਿੰਦੇ ਜੀ ਇਹ ਫੜ ਨਹੀਂ ਰਹੇ, ਜਦ ਫੜ ਲਿਆ ਤੇ ਕਹਿੰਦੇ ਗਲਤ ਫੜ ਲਿਆ, ਫਿਰ ਉਸ ਤੋਂ ਬਾਅਦ ਫਿਰ ਮਾਫੀ ਮੰਗੇ, ਕਹਿੰਦੇ ਨਹੀਂ ਅਸੀਂ ਇਹਨਾਂ ਬਾਰੇ ਨਹੀਂ ਕਿਹਾ ਸੀ, ਅਸੀਂ ਕਿਸੇ ਹੋਰ ਬਾਰੇ ਕਿਹਾ ਸੀ।
ਠੀਕ ਹੈ। ਹੂੰ
ਅੱਜ ਜਿਹੜਾ ਅਸਲੀ ਮੁੱਦਾ ਬਾਰ-ਬਾਰ ਆ ਰਿਹਾ ਹੈ ਕਿ ਹਰਜੀਤ ਜੀ ਨੇ ਸਾਰਾ ਐਕਸਪਲੇਨੇਸ਼ਨ ਦਿੱਤਾ। ਹਰਜੀਤ ਜੀ ਨੂੰ ਇਹ ਪੁੱਛੋ ਕਿ ਪੰਜਾਬ ਦੇ ਅੰਦਰ ਅਗਰ ਕਿਸੇ ਵੀ ਬੱਚੇ ਨੂੰ ਪੁੱਛ ਲਓ ਨਾ ਵੀ ਨਸ਼ਾ ਕਿਹਨੇ ਵੇਚਿਆ, ਤੇ ਉਹ ਸਾਰੇ ਕਹਿੰਦੇ ਬਿਕਰਮ ਸਿੰਘ ਮਜੀਠੀਆ ਨੇ ਵੇਚਿਆ।
ਹੂੰ
ਅੱਜ ਤੱਕ ਇਹਨਾਂ ਤੇ ਐਕਸ਼ਨ ਨਹੀਂ ਹੋਇਆ ਸੀ। ਐਕਸ਼ਨ ਇਸ ਲਈ ਨਹੀਂ ਹੋਇਆ ਸੀ ਵੀ ਜਿਹੜੀ ਵੀ ਸਰਕਾਰ ਬਣਦੀ ਸੀ, ਕਿਉਂਕਿ ਬੀਜੇਪੀ ਤੇ ਅਕਾਲੀ ਦਲ ਤਾਂ ਇੱਕੋ ਦਾ ਪਾਰਟ ਦਾ ਹਿੱਸਾ ਸੀਗੇ, ਤੇ ਸੈਂਟਰ ਵੱਲੋਂ ਕੋਸ਼ਿਸ਼ ਵੀ ਕੀਤੀ ਗਈ ਸੀ ਪਰ ਰੋਕ ਦਿੱਤੀ ਗਈ ਸੀ, ਕਿਉਂਕਿ ਸੈਂਟਰ 'ਚ ਇਹਨਾਂ ਦੇ ਅਕਾਲੀ ਦਲ ਦੀ ਵਜ਼ੀਰ ਸੀਗੇ ਬੀਬਾ ਜੀ, ਇਹਨਾਂ ਦੇ ਸਿਸਟਰ ਜਿਹੜੇ ਕਹਿੰਦੇ ਨੇ।
ਠੀਕ ਹੈ। ਹੂੰ
ਦੂਜੀ ਗੱਲ ਜਿਹੜੀ ਇੰਪੋਰਟੈਂਟ ਗੱਲ ਹੈ, ਇਹ ਕਹਿੰਦੇ ਜੀ ਮਸ਼ੋਬਰਾ ਦੇ ਅੰਦਰ ਪ੍ਰਾਪਰਟੀ ਨਿਕਲ ਆਈ, ਉਹ ਬੇਨਾਮੀ ਹੈ। ਇਹਨਾਂ ਨੇ ਆਪਣੇ ਐਫੀਡੇਵਿਟ 'ਚ ਦਿਖਾਈ ਕਿੰਨੀ? 1.5 ਏਕੜ। ਨਿਕਲੀ ਕਿੰਨੀ? 1100 ਏਕੜ। ਹੁਣ ਇਹ ਕਹਿੰਦੇ ਨਹੀਂ ਜੀ ਨਹੀਂ, ਉਹ ਐਦਾਂ ਨਹੀਂ ਸੀਗੀ, ਉੱਦਾਂ ਸੀਗੀ।
ਹੂੰ
ਅੱਜ ਜ਼ਰੂਰਤ ਕਿਸ ਗੱਲ ਦੀ ਹੈ? ਪਹਿਲਾਂ ਤੇ ਪਤਾ 2 ਦਿਨ ਪਹਿਲਾਂ ਇਹ ਚੈਨਲ ਤੇ ਕਹਿ ਰਹੇ ਸੀਗੇ ਇਹਨਾਂ ਦੇ ਕਿ ਵੀ ਉੱਥੇ ਜੀ ਮਸ਼ੋਬਰਾ ਸੀ ਹੋਟਲ 'ਚ ਠਹਿਰੇ ਸੀਗੇ, ਉਹ ਦੇਖਣ ਗਏ ਸੀ। ਹੁਣ ਉਹ ਗੱਲ ਵੀ ਸਾਹਮਣੇ ਆ ਗਈ।
ਹੂੰ
ਹੁਣ ਅਗਲੀ ਗੱਲ ਆ ਜਾਓ, ਦਿੱਲੀ ਦੇ ਅੰਦਰ ਹੁਣ ਸਾਨੂੰ ਤਾਂ ਇਹੋ ਜਿਹੇ ਨਾਮ ਵੀ ਨਹੀਂ ਪਤਾ ਕਿਹੜਾ ਫਾਰਮ ਹੈ ਉੱਥੇ, ਸਕੇਤ ਫਾਰਮ ਕੀ ਕਹਿੰਦੇ ਨੇ ਉਹਨਾਂ ਨੂੰ, ਉੱਥੇ ਇਹਨਾਂ ਦੀ ਇੱਕ ਪ੍ਰਾਪਰਟੀ ਹੁੰਦੀ ਸੀ।
ਸੈਨਿਕ ਫਾਰਮ।
ਉਹ ਕਹਿੰਦੇ ਜੀ ਉਹ ਬੜੀ ਪੁਰਾਣੀ ਪ੍ਰਾਪਰਟੀ ਸੀਗੀ, ਬੜੀ ਪੁਰਾਣੀ ਪ੍ਰਾਪਰਟੀ ਸੀ, ਉਹ ਵਿਕ ਗਈ ਸੀਗੀ।
ਹੂੰ
ਪਰ ਜਦ ਇਹ ਮੰਤਰੀ ਬਣਦੇ ਨੇ 2007 ਤੋਂ 17 ਦੇ ਅੰਦਰ ਜਿਹੜੇ ਇਹਨਾਂ ਨੇ ਕੰਮ ਕੀਤੇ, ਜਿਹੜੇ ਕਾਂਡ ਕੀਤੇ, ਜਿਸ ਹਿਸਾਬ ਨਾਲ ਪੰਜਾਬੀਅਤ ਨੂੰ, ਪੰਜਾਬ ਨੂੰ ਇਹਨਾਂ ਨੇ ਨਸ਼ਿਆਂ ਦੇ ਪਾਸੇ ਪਾਤਾ, ਉਸ ਹਿਸਾਬ ਦੇ ਉਸ ਪੈਸਿਆਂ ਤੋਂ ਇਹਨਾਂ ਨੇ ਉਹ ਪ੍ਰਾਪਰਟੀ ਵਾਪਸ ਖਰੀਦੀ।
ਹੂੰ
ਹੁਣ ਆ ਜਾਓ ਤੀਜੀ ਗੱਲ ਦੇ ਉੱਤੇ।
ਹੂੰ
ਇਹ ਬਾਰ-ਬਾਰ ਇੱਕ ਗੱਲ ਕਹਿੰਦੇ ਨਹੀਂ ਜੀ ਉਹ ਪੈਸੇ ਤਾਂ ਉੱਥੋਂ ਆਏ ਸੀਗੇ ਉੱਥੇ, ਉਹ ਇੱਕੋ ਸਾਲ, ਦੂਜੇ ਸਾਲ, ਤੀਜੇ ਸਾਲ ਤੁਹਾਡੇ ਤੇ ਕਈ ਹੁਣੇ ਖੁੱਲਨੇ ਨੇ। ਤੁਸੀਂ ਇਹ ਕਹਿੰਦੇ, ਪਹਿਲੇ ਕਹਿੰਦੇ ਨਹੀਂ ਜੀ ਇਹ ਪਹਿਲੇ ਦਿਨ ਹੀ ਇਹ ਚੱਲਣਾ ਨਹੀਂ ਕੇਸ, ਫਿਰ ਉਹ ਮਿਲ ਗਈ 7 ਦਿਨ ਦੀ, ਉਸ ਤੋਂ ਬਾਅਦ ਫਿਰ ਅੱਜ 4 ਦਿਨ ਦੀ ਮਿਲ ਗਈ, ਹੁਣ ਵੀ ਕਹੀ ਜਾਂਦੇ।
ਠੀਕ ਹੈ।
ਇਹ ਤਾਂ ਧਮਕਾਉਣ ਦਾ ਕੰਮ ਕਰ ਰਹੇ ਹੈ।
ਹੂੰ
ਅੱਜ ਅਕਾਲੀ ਦਲ ਆਪਣੇ ਪਰਿਵਾਰ ਨੂੰ ਬਚਾਉਣ ਤੇ ਲੱਗਿਆ ਹੋਇਆ। ਮੋਹਾਲੀ ਦੇ ਅੰਦਰ ਜਿਵੇਂ ਜੁਡੀਸ਼ਰੀ ਨੂੰ ਚੈਲੰਜ ਕਰਨਾ, ਕਿਤੇ ਗੁਰਦੁਆਰੇ ਸਾਹਿਬ ਅੰਬ ਸਾਹਿਬ ਇਕੱਠੇ ਹੋਣ ਦੀ ਲੋੜ ਕੀ ਸੀਗੀ? ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੇਸ ਇੰਨਾ ਹੀ ਸਟਰੋਂਗ ਹੈਗਾ ਤੇ ਤੁਹਾਨੂੰ ਇਹੋ ਜਿਹਾ ਪ੍ਰੈਸ਼ਰਾਈਜ਼ ਕਰਨਾ ਪੰਜਾਬ ਪੁਲਿਸ ਨੂੰ, ਪੰਜਾਬ
ਠੀਕ ਹੈ। ਹੂੰ ਹੂੰ
ਅਸੀਂ ਕੋਰਟ ਵੱਲ ਮੂਵ ਕਰਾਂਗੇ ਇਹਨਾਂ ਨੂੰ। ਜੇ ਇੰਨੇ ਸੱਚੇ ਨੇ, ਜੇ ਇਹਨਾਂ ਨੇ ਕੁਝ ਕੀਤਾ ਨਹੀਂ, ਤੇ ਇੰਨਾ ਨਸ਼ਾ 2007 ਤੋਂ 17 ਤੱਕ ਕਿਵੇਂ ਵਿਕਿਆ?
ਹੂੰ ਠੀਕ ਹੈ। ਚਲੋ ਮੈਂ ਥੋੜਾ ਜਿਹਾ ਫੋਕਸ
ਇਹਨਾਂ ਨੇ ਉਹਨਾਂ ਨੂੰ